ਵੱਡੇ ਵਡੇਰੇ ਤੁਰ ਗਏ ਲੱਭਦੇ, ਅਸਾਂ ਨੇ ਵੀ ਤੁਰ ਜਾਣਾ। ਵੱਡੇ ਵਡੇਰੇ ਤੁਰ ਗਏ ਲੱਭਦੇ, ਅਸਾਂ ਨੇ ਵੀ ਤੁਰ ਜਾਣਾ। ਨੀ ਆਜ਼ਾਦੀ ਏ ਤੇਰਾ ਦੱਸ ਕਿੱਥੇ ਐ ਟਿਕਾਣਾ, ਨੀ ਆਜ਼ਾਦੀ ਏ ਤੇਰਾ ਦੱਸ ਕਿੱਥੇ ਐ ਟਿਕਾਣਾ। ਨੀ ਨੀ ਗੁਲਾਮੀ ਦੀਆਂ ਕੜੀਆਂ ਦੇ ਵਿੱਚ ਅਸੀਂ ਦੇਖ ਲੈ ਜਿੰਦੇ, ਹਾਕਮ ਰਾਕਸ਼ ਬਣ ਕੇ ਸਾਡੀ ਖੂਨ ਕਿਰਤ ਦਾ ਪੀਂਦੇ। ਗੁਲਾਮੀ ਦੀਆਂ ਕੜੀਆਂ ਦੇ ਵਿੱਚ ਅਸੀਂ ਦੇਖ ਲੈ ਜਿੰਦੇ, ਹਾਕਮ ਰਾਕਸ਼ ਬਣ ਕੇ ਸਾਡੀ ਖੂਨ ਕਿਰਤ ਦਾ ਪੀਂਦੇ। ਜਿੱਧਰ ਦੇਖਾਂ ਚਾਰੇ ਪਾਸੇ ਉਲਝਿਆ ਦਿਸਦਾ ਤਾਣਾ, ਨੀ ਆਜ਼ਾਦੀ ਏ ਤੇਰਾ ਦੱਸ ਕਿੱਥੇ ਐ ਟਿਕਾਣਾ, ਨੀ ਆਜ਼ਾਦੀ ਏ ਤੇਰਾ ਦੱਸ ਕਿੱਥੇ ਐ ਟਿਕਾਣਾ। ਨੀ ਨੀ ਸਾਡੇ ਹੱਕਾਂ ਉੱਤੇ ਪੈਂਦੇ ਚਿੱਟੇ ਦਿਨ ਵਿੱਚ ਡਾਕੇ, ਅਸੀਂ ਦੇਸ਼ ਦੇ ਅੰਨਦਾਤੇ ਹਾਂ ਫਿਰ ਵੀ ਕੱਟੀਏ ਫਾਕੇ। ਸਾਡੇ ਹੱਕਾਂ ਉੱਤੇ ਪੈਂਦੇ ਚਿੱਟੇ ਦਿਨ ਵਿੱਚ ਡਾਕੇ, ਅਸੀਂ ਦੇਸ਼ ਦੇ ਅੰਨਦਾਤੇ ਹਾਂ ਫਿਰ ਵੀ ਕੱਟੀਏ ਫਾਕੇ। ਲਟ ਲਟ ਬਲਦੇ ਸਿਵੇ ਆ ਸਾਡੇ, ਲਟ ਲਟ ਬਲਦੇ ਸਿਵੇ ਆ ਸਾਡੇ, ਰੋਜ਼ ਵਰਤਦਾ ਭਾਣਾ। ਨੀ ਆਜ਼ਾਦੀ ਏ ਤੇਰਾ ਦੱਸ ਕਿੱਥੇ ਐ ਟਿਕਾਣਾ, ਨੀ ਆਜ਼ਾਦੀ ਏ ਤੇਰਾ ਦੱਸ ਕਿੱਥੇ ਐ ਟਿਕਾਣਾ। ਨੀ ਨੀ ਗੋਰੇ ਤੁਰ ਗਏ ਕਾਲੇ ਆ ਗਏ, ਬਦਲੀਆਂ ਬਸ ਤਸਵੀਰਾਂ, ਫਾਹੇ ਬਣ ਬਣ ਗਲ ਵਿੱਚ ਪੈਣ ਗਰੀਬੀ ਦੀਆਂ ਜੰਜੀਰਾਂ। ਨੀ ਗੋਰੇ ਤੁਰ ਗਏ ਕਾਲੇ ਆ ਗਏ, ਬਦਲੀਆਂ ਬਸ ਤਸਵੀਰਾਂ, ਫਾਹੇ ਬਣ ਕੇ ਗਲ ਵਿੱਚ ਪੈਣ ਗਰੀਬੀ ਦੀਆਂ ਜੰਜੀਰਾਂ। ਕਿਰਤ ਸਾਡੀ ਤੇ ਰਾਜ ਕਰੇ ਹੁਣ ਵੋਟ ਬਟੋਰੂ ਲਾਣਾ, ਨੀ ਆਜ਼ਾਦੀ ਏ ਤੇਰਾ ਦੱਸ ਕਿੱਥੇ ਐ ਟਿਕਾਣਾ। ਮਾੜੇ ਦੀ ਸੁਣਵਾਈ ਕਿਤੇ ਨਾ ਕੀ ਕੋਰਟ ਕੀ ਥਾਣਾ, ਨੀ ਆਜ਼ਾਦੀ ਏ ਤੇਰਾ ਦੱਸ ਕਿੱਥੇ ਐ ਟਿਕਾਣਾ, ਨੀ ਆਜ਼ਾਦੀ ਏ ਤੇਰਾ ਦੱਸ ਕਿੱਥੇ ਐ ਟਿਕਾਣਾ। ਨੀ ਨੀ ਸਾਡੇ ਲੱਖਾਂ ਯੋਧਿਆਂ ਨੇ ਜਿੰਦ ਤੇਰੀ ਭੇਟ ਚੜਾਈ, ਬੇਦਰਦੇ ਤੈਨੂੰ ਦਰਦ ਨਾ ਆਇਆ ਰਤਾ ਕਦਰ ਨਾ ਪਾਈ। ਸਾਡੇ ਲੱਖਾਂ ਯੋਧਿਆਂ ਨੇ ਜਿੰਦ ਤੇਰੀ ਭੇਟ ਚੜਾਈ, ਬੇਦਰਦੇ ਤੈਨੂੰ ਦਰਦ ਨਾ ਆਇਆ ਰਤਾ ਕਦਰ ਨਾ ਪਾਈ। ਮੰਗਵਾਲ ਗੰਧਾਰਾ ਪੁੱਛਦਾ, ਮੰਗਵਾਲ ਗੰਧਾਰਾ ਪੁੱਛਦਾ, ਨੀ ਕਿੱਥੇ ਸੌਂਗੀ ਮੱਲ ਸਰਾਣਾ। ਨੀ ਆਜ਼ਾਦੀ ਏ ਤੇਰਾ ਦੱਸ ਕਿੱਥੇ ਐ ਟਿਕਾਣਾ, ਨੀ ਆਜ਼ਾਦੀ ਏ ਤੇਰਾ ਦੱਸ ਕਿੱਥੇ ਐ ਟਿਕਾਣਾ, ਨੀ ਆਜ਼ਾਦੀ ਏ ਤੇਰਾ ਦੱਸ ਕਿੱਥੇ ਐ ਟਿਕਾਣਾ। ਨੀ ਧੰਨਵਾਦ, ਜੈ ਸੰਘਰਸ਼।
ਅੱਜ ਦੇ ਇਸ ਬਹੁਤ ਹੀ ਭਾਵਮਈ, ਬੋਧਮਈ, ਚਿੰਤਨਸ਼ੀਲ ਸਮਾਰੋਹ ਵਿੱਚ ਪੁੱਜੇ ਰੌਸ਼ਨ ਦਿਮਾਗ ਸ਼ਖਸੀਅਤਾਂ, ਭੈਣਾਂ, ਭਰਾ, ਸਾਥੀ। ਸੋ ਮੈਂ ਗੀਤ ਸਾਂਝਾ ਕਰ ਰਿਹਾ ਬਾਬਾ ਸਾਹਿਬ ਦੇ ਮਿਸ਼ਨ ਨੂੰ ਸਮਰਪਿਤ, ਜਿਹੜਾ ਉਹਨਾਂ ਨੇ ਨਾਅਰਾ ਬੁਲੰਦ ਕੀਤਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਉਹਨੂੰ ਉਸ ਨਾਅਰੇ ਦੀ ਹਕੀਕਤ ਤੇ ਮੌਜੂਦਾ ਸਾਡਾ ਸਾਡੇ ਕਾਰਜ ਇਹ ਇਸ ਗੀਤ ਰਾਹੀਂ ਸਾਂਝੇ ਕਰ ਰਹੇ ਹਾਂ। ਜੇ ਬਾਬਾ ਸਾਹਿਬ ਦੀ, ਬਾਬਾ ਸਾਹਿਬ ਦੀ ਜੇ ਨਾ ਗੱਲ ਪੂਰੀ ਹੋਈ, ਜੇ ਬਾਬਾ ਸਾਹਿਬ ਜੀ ਦੀ ਨਾ ਗੱਲ ਪੂਰੀ ਹੋਈ, ਤਾਂ ਫੇਰ ਸਾਡਾ ਕੀ ਕਰਨਾ? ਜੇ ਬਾਬਾ ਸਾਹਿਬ ਜੀ ਦੀ ਨਾ ਗੱਲ ਪੂਰੀ ਹੋਈ, ਤਾਂ ਫੇਰ ਸਾਡਾ ਕੀ ਫਾਇਦਾ? ਜੇ ਬਾਬਾ ਸਾਹਿਬ ਜੀ। ਪੜੋ, ਜੁੜੋ, ਸੰਘਰਸ਼ ਕਰੋ ਦਾ ਜੋ ਨਾਰਾ ਨਾ ਲਾਇਆ ਸੀ, ਨਾ ਜਾਮਾ ਗਿਆ ਹਾਲੇ ਤੱਕ ਅਮਲੀ ਪਹਿਨਾਇਆ ਜੀ। ਪੜੋ, ਜੁੜੋ, ਸੰਘਰਸ਼ ਕਰੋ ਦਾ ਜੋ ਨਾਰਾ ਨਾ ਲਾਇਆ ਸੀ, ਨਾ ਜਾਮਾ ਗਿਆ ਹਾਲੇ ਤੱਕ ਅਮਲੀ ਪਹਿਨਾਇਆ ਜੀ। ਬਣ ਕਾਂਸੀ ਰਾਮ, ਬਣ ਕਾਂਸੀ ਰਾਮ ਉੱਠੇ ਹਰ ਕੋਈ, ਬਾਅਦ ਵਿੱਚ ਕੀ ਫਾਇਦਾ? ਬਾਬਾ ਸਾਹਿਬ ਜੀ ਦੀ ਨਾ ਗੱਲ ਪੂਰੀ ਹੋਈ, ਤਾਂ ਫੇਰ ਸਾਡਾ ਕੀ ਕਰਨਾ? ਜੇ ਬਾਬਾ ਸਾਹਿਬ ਜੀ। ਪੜ੍ਹ ਲਿਖ ਭਾਵੇਂ ਕਿੰਨੇ ਕੁਰਸੀਆਂ ਤੇ ਬਹਿ ਗਏ, ਪੜ੍ਹ ਲਿਖ ਭਾਵੇਂ ਕਿੰਨੇ ਕੁਰਸੀਆਂ ਤੇ ਬਹਿ ਗਏ, ਲੈ ਕੋਠੀਆਂ ਤੇ ਕਾਰਾਂ ਜੋਗੇ ਆਪਣੇ ਹੀ ਰਹਿ ਗਏ, ਲੈ ਕੋਠੀਆਂ ਤੇ ਕਾਰਾਂ ਜੋਗੇ ਆਪਣੇ ਹੀ ਰਹਿ ਗਏ। ਬਾਂਹ ਫੜੇ ਨਾ, ਬਾਂਹ ਫੜੇ ਨਾ ਗਰੀਬ ਦੀ ਜੇ ਕੋਈ, ਸਾਰ ਲਵੇ ਨਾ ਗਰੀਬ ਦੀ ਜੇ ਕੋਈ, ਤਾਂ ਫੇਰ ਸਾਡਾ ਕੀ ਫਾਇਦਾ ਬਾਬਾ ਸਾਹਿਬ ਜੀ। ਜੁੜ ਕੇ ਵੀ ਜਿਹੜੇ ਹਿੱਤ ਆਪਣਾ ਹੀ ਪੂਰਦੇ, ਗੱਲ ਕਰਾਵੇ ਬਹੁਜਨ ਦੀ ਅੱਖਾਂ ਕੱਢ ਘੂਰਦੇ। ਜੁੜ ਕੇ ਵੀ ਜਿਹੜੇ ਹਿੱਤ ਆਪਣਾ ਹੀ ਪੂਰਦੇ, ਗੱਲ ਆਵੇ ਬਹੁਜਨ ਦੀ ਅੱਖਾਂ ਕੱਢ ਘੂਰਦੇ। ਲਾ ਕੇ ਬੈਠੇ ਜੋ, ਲਾ ਕੇ ਬੈਠੇ ਜੋ ਸ਼ਰਮ ਵਾਲੀ ਲੋਈ, ਹਾਏ ਲਾ ਕੇ ਬਹਿ ਗਏ ਜੋ ਸ਼ਰਮ ਵਾਲੀ ਲੋਈ, ਇਹਨਾਂ ਦਾ ਦੱਸੋ ਕੀ ਕਰੀਏ ਬਾਬਾ ਸਾਹਿਬ ਜੀ। ਬਾਬਾ ਸਾਹਿਬ ਦੀ ਨਾ ਗੱਲ ਪੂਰੀ ਹੋਈ, ਤਾਂ ਫੇਰ ਸਾਡਾ ਕੀ ਫਾਇਦਾ ਬਾਬਾ ਸਾਹਿਬ ਜੀ। ਵੱਖੋ ਵੱਖ ਵੰਡੇ ਗਏ ਜਿੱਤੀ ਬਾਜੀ ਹਾਰਦੇ, ਵੱਖੋ ਵੱਖ ਵੰਡੇ ਗਏ ਜਿੱਤੀ ਬਾਜੀ ਹਾਰਦੇ, ਕਰਦੇ ਸੰਘਰਸ਼ ਐਸੇ ਆਰ ਦੇ ਨਾ ਪਾਰ ਦੇ, ਕਰਦੇ ਸੰਘਰਸ਼ ਐਸੇ ਆਰ ਦੇ ਨਾ ਪਾਰ ਦੇ। ਚਾਰੇ ਪਾਸੇ ਪਈਐ, ਓ ਸਾਰੇ ਪਾਸੇ ਪਈਐ ਆਪਾ ਧਾਪੀ ਹੋਈ, ਤਾਂ ਫੇਰ ਸਾਡਾ ਕੀ ਫਾਇਦਾ ਬਾਬਾ ਸਾਹਿਬ ਦੀ ਨਾ, ਬਾਬਾ ਸਾਹਿਬ ਜੀ ਦੀ ਨਾ ਗੱਲ ਪੂਰੀ ਹੋਈ, ਫੰਕਸ਼ਨਾਂ ਦਾ ਕੀ ਫਾਇਦਾ ਜੇ ਬਾਬਾ ਸਾਹਿਬ ਜੀ।